ਜੈ ਭੋਲੇਨਾਥ ਸ਼ੰਕਰ ਬਾਬਾ, ਜੈ ਮੇਰੇ ਮਹਾਕਾਲ, ਮੇਰੇ ਨਾਗ ਦੇਵਤਿਆ, ਜੋ ਵੀ ਤੇਰੇ ਦਰਬਾਰ ਤੇ ਆਏ ਸਾਰਿਆਂ ਦੇ ਬਣਦੇ ਕੰਮ ਜਿਹੜੇ ਆ ਸਬਰਨ, ਕਿਸੇ ਦਾ ਵੇਰੇ ਤੋਂ ਵੇਰਿਆ ਕੰਮ ਵੀ ਸਬਰੇ, ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਆਣ ਕੇ ਤੇਰੇ ਦਰਬਾਰ ਤੇ ਜਿਹੜਾ ਵੀ ਇਨਸਾਨ ਤੇਰੇ ਦਰਸ਼ਨ ਕਰੇ ਉਹਦੇ ਸਾਰੇ ਹੀ ਕੰਮ ਸਬਰਨ। ਜੈ ਮੇਰੇ ਭੋਲੇਨਾਥ।
ਆਂਡੇ ਮਾੜੇ ਦਿਖਾ ਦੇ ਨਾ।
ਇਹ ਦੇਖੋ ਦੋਸਤੋ,
ਨਹੀਂ, ਇਹਨੂੰ ਸੱਪ ਨੂੰ।
ਇਹ ਦੇਖੋ, ਹਾਂ ਇਹਨੂੰ ਦਿਖਾਤੇ, ਆ ਦੇਖੋ, ਇਹ ਦੇਖੋ, ਉਹਨੇ ਦੇਖ ਲਏ ਆਂਡੇ।
ਮਾੜੇ ਖੋਲ ਦੇ ਕੋਲ।
ਨਾ ਨਾ, ਉਹ ਥੋੜੇ ਜਿਹੇ ਟੱਕਣੇ ਪੈਣੇ, ਉਹਨੇ ਆਪਣੀ ਲੋਕੇਸ਼ਨ ਵੇਖ ਲਈ ਆ। ਉਹ ਹਾਂ ਹਾਂ, ਉਹਨੇ ਆਪਣੇ ਉੱਥੇ ਰਹਿਣ ਦੇਣੇ, ਉਹਨੇ ਚੁੱਕਣੇ ਨਹੀਂ।
ਆਪੇ ਚੁੱਕ ਕੇ ਲੈ ਜੂਗਾ।
ਜਿੱਦਾਂ ਕਿ ਦੋਸਤੋ ਇਹ ਚੀਜ਼ ਨੂੰ ਹੁਣ ਛੱਡ ਰਹੇ ਆ ਤੇ ਲਓ ਜੀ, ਉਹਨੇ ਫੇਰ ਆਪਣੇ ਟਾਈਮ ਨਾਲ ਦੋਸਤੋ ਉਹਨੇ ਆਪਣੇ ਆਂਡੇ ਦੇਖ ਲਏ, ਆਪਣੇ ਬੱਚੇ ਦੇਖ ਲਏ, ਉਹਨੂੰ ਪਤਾ ਵਾ ਕਿ ਇਸ ਇਨਸਾਨ ਨੇ ਸਾਨੂੰ ਕੁਝ ਨਹੀਂ ਕਹਿਣਾ। ਉਹਨੇ ਘੁੰਮ ਫਿਰ ਕੇ ਆਪਣੀ ਫੇਰ ਫੇਰ ਉਸੇ ਜਗ੍ਹਾ ਤੇ ਹੀ ਆ ਜਾਣਾ। ਤੇ ਦੋਸਤੋ ਬਾਕੀ ਜੈ ਭੋਲੇਨਾਥ, ਜੈ ਸ਼ੰਕਰ ਬਾਬਾ, ਜੋ ਆਏ ਤੇਰੇ ਦਰਬਾਰ ਤੇ ਰਾਜੀ ਜਾਵੇ।